ਸੁਪਰੀਮ ਕੋਰਟ ਨੇ ਵੀ ਬਹੁਤ ਜ਼ਿਆਦਾ ਲਾਹਨਤਾਂ ਪਾਈਆਂ ਉਸ ਨੂੰ, ਫਿਰ ਵੀ ਕੋਈ ਫਰਕ ਨਹੀਂ ਪੈ ਰਿਹਾ ਜੀ।
ਜੋ ਹਾਲਾਤ ਦੇਸ਼ ਦੇ ਵੈਸਟ ਬੰਗਾਲ ਦੇ ਵਿੱਚ ਹੋਏ ਹੈ, ਉਹ ਦੁਬਾਰਾ ਇਹੋ ਜਿਹੇ ਰਿਪੀਟ ਨਾ ਕਰਨ।
ਕਲਪ੍ਰਿਟ ਨੂੰ ਫੜ ਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਉਹਨਾਂ ਦਾ ਪੂਰਾ ਸਹਿਯੋਗ, ਪਰਿਵਾਰ ਨੂੰ, ਪੀੜਿਤ ਪਰਿਵਾਰ ਨੂੰ ਇਨਸਾਫ ਦਿਲਾਇਆ ਜਾਏ।
ਇੱਕ ਲੜਕੀ ਨੂੰ ਪੜ੍ਹਾਉਣ ਦੇ ਵਿੱਚ, ਡਾਕਟਰ ਬਣਾਉਣ 'ਚ ਅੱਠ ਸਾਲ ਲੱਗ ਜਾਂਦੇ ਆ, ਲੱਖਾਂ ਦਾ ਖਰਚਾ ਹੁੰਦਾ, ਪਰ ਜੇ ਉਹਦਾ ਇਹ ਹਾਲ ਹੋਵੇ, ਬੜੀ ਮਾੜੀ ਗੱਲ।
ਬੱਚਿਆਂ ਨੂੰ ਐਜੂਕੇਸ਼ਨ ਦਈਏ ਵੀ ਕਿਸ ਤਰ੍ਹਾਂ ਸਮਾਜ ਦੇ ਵਿੱਚ ਵਿਚਰਿਆ ਜਾਂਦਾ ਹੈ, ਕਿਸ ਤਰ੍ਹਾਂ ਸਮਾਜ ਦੇ ਵਿੱਚ ਧੀਆਂ ਭੈਣਾਂ ਨਾਲ ਆਚਾਰ ਵਿਹਾਰ ਕੀਤਾ ਜਾਂਦਾ ਹੈ।
ਆਮ ਬੰਦੇ ਦਾ ਬਾਹਰ ਨਿਕਲਣਾ ਹੀ ਮੁਸ਼ਕਲ ਹੋ ਗਿਆ, ਦਹਿਸ਼ਤ ਪੈਦਾ ਹੋ ਰਹੀ ਹੈ।
ਦਹਿਸ਼ਤ ਪੈਦਾ ਹੋ ਰਹੀ ਹੈ।
ਰਾਤ ਦੇ ਟਾਈਮ ਕੀ, ਹੁਣ ਤਾਂ ਦਿਨ ਦੇ ਟਾਈਮ ਹੀ ਸ਼ੁਰੂ ਹੋ ਗਿਆ।
ਤੇ ਮਮਤਾ ਮਮਤਾ ਸਰਕਾਰ ਨੂੰ ਕੰਨ ਖੋਲ੍ਹੇ ਜਾਣ, ਉਹਨਾਂ ਨੂੰ ਦੱਸਿਆ ਜਾਵੇ ਕਿ ਤੁਸੀਂ ਇਨਸਾਫ ਦੀ ਰਾਹ 'ਤੇ ਚੱਲੋ।
ਕਿ ਜਸਟਿਸ ਇਸ ਗੁੜੀਆ ਨੂੰ, ਸਾਰੇ ਦੇਸ਼ ਨੂੰ ਔਰ ਖਾਸ ਕਰਕੇ ਜੋ ਵੈਸਟ ਬੰਗਾਲ ਦੇ ਵਿੱਚ ਤੁਸੀਂ ਦੇਖੋ ਨਾ ਕਿੱਡਾ ਵੱਡਾ ਕ੍ਰਾਈਮ ਹੈ ਕਿ ਐਫ ਆਈ ਆਰ ਹੀ ਨਹੀਂ ਹੋਈ।
Jan Hetaishi, ਟੀ ਆਰ ਪੀ नहीं, भरोसा आपका।
ਤੁਸੀਂ ਕਿਸ ਵਿਸ਼ੇ ਤੇ ਆਏ? ਅੱਜ ਕਲਕੱਤਾ ਜਿਹੜਾ ਕਾਂਡ ਹੋਇਆ ਹੈ, ਉਹ ਰੇਪ ਕਾਂਡ ਲੜਕੀ ਨਾਲ, ਡਾਕਟਰ ਲੜਕੀ ਲੜਕੀ ਨਾਲ, ਉਹਦੇ ਬਾਰੇ ਅਸੀਂ ਡੀ ਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਕਿ ਉਹਦੇ ਕਲਪ੍ਰਿਟ ਨੂੰ ਫੜ ਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਉਹਨਾਂ ਦਾ ਪੂਰਾ ਸਹਿਯੋਗ, ਪਰਿਵਾਰ ਨੂੰ, ਪੀੜਿਤ ਪਰਿਵਾਰ ਨੂੰ ਇਨਸਾਫ ਦਿਲਾਇਆ ਜਾਏ। ਔਰ ਉਹਦੇ ਵਿੱਚ ਇਹੀ ਹੈ ਕਿ ਸਾਰੇ ਲੋਕ ਉਹਨੂੰ ਕੰਡੈਮ ਕਰਦੇ ਆ। ਅਸੀਂ ਸਾਰੇ ਬਾਰ ਐਸੋਸੀਏਸ਼ਨ ਦੇ ਮੈਂਬਰ ਮਿਲ ਕੇ ਇਹੀ ਮੈਮੋਰੰਡਮ ਡੀ ਸੀ ਸਾਹਿਬ ਨੂੰ ਦਿੱਤਾ ਹੈ ਤੇ ਸਾਡੀ ਮੰਗਾਂ ਪੂਰੀਆਂ ਕੀਤੀਆਂ ਜਾਣ ਤੇ ਮਮਤਾ ਮਮਤਾ ਸਰਕਾਰ ਨੂੰ ਕੰਨ ਖੋਲ੍ਹੇ ਜਾਣ, ਉਹਨਾਂ ਨੂੰ ਦੱਸਿਆ ਜਾਵੇ ਕਿ ਤੁਸੀਂ ਇਨਸਾਫ ਦੀ ਰਾਹ 'ਤੇ ਚੱਲੋ ਔਰ ਇਨਸਾਫ ਕਰੋ। ਮੈਮੋਰੰਡਮ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਇਹ ਮੈਮੋਰੈਂਡਮ ਜਿਹੜਾ ਕੋਲਕਾਤਾ ਦੇ ਵਿੱਚ ਅਸਿਸਟੈਂਟ ਡਾਕਟਰ ਨਾਲ ਬਰੂਟਲ ਰੇਪ ਹੋਇਆ, ਉਸ ਦੀ ਬਾਅਦ 'ਚ ਉਹਦਾ ਹੀ ਮਾਰਿਆ ਗਿਆ ਉਹਨੂੰ ਬੁਰੀ ਤਰ੍ਹਾਂ, ਉਹਦੇ ਵਿਰੋਧ ਦੇ ਵਿੱਚ ਦਿੱਤਾ ਗਿਆ। ਬੰਗਾਲ ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ, ਪੂਰਾ ਅਭਿਯੁਕਤਾਂ ਦਾ ਸਾਥ ਦੇ ਰਹੀ ਹੈ। ਸੁਪਰੀਮ ਕੋਰਟ ਨੇ ਵੀ ਬਹੁਤ ਜ਼ਿਆਦਾ ਲਾਹਨਤਾਂ ਪਾਈਆਂ ਉਸ ਨੂੰ, ਫਿਰ ਵੀ ਕੋਈ ਫਰਕ ਨਹੀਂ ਪੈ ਰਿਹਾ ਜੀ। ਅਸੀਂ ਇਹ ਪ੍ਰਦਰਸ਼ਨ ਕੀਤਾ ਕਿ ਸ਼ਾਇਦ ਸਰਕਾਰਾਂ ਦੀ ਤੇ ਸਿਸਟਮ ਦੀ ਕੋਈ ਅੱਖ ਖੁੱਲ੍ਹੇ, ਸੁਣੇ। ਇੱਕ ਲੜਕੀ ਨੂੰ ਪੜ੍ਹਾਉਣ ਦੇ ਵਿੱਚ, ਡਾਕਟਰ ਬਣਾਉਣ 'ਚ ਅੱਠ ਸਾਲ ਲੱਗ ਜਾਂਦੇ ਆ, ਲੱਖਾਂ ਦਾ ਖਰਚਾ ਹੁੰਦਾ, ਪਰ ਜੇ ਉਹਦਾ ਇਹ ਹਾਲ ਹੋਵੇ, ਬੜੀ ਮਾੜੀ ਗੱਲ ਹੈ। ਇਸ ਟਾਈਮ ਤਾਂ ਦੁਬਈ ਵਰਗਾ ਕਾਨੂੰਨ ਹੀ ਚੱਲਣਾ ਚਾਹੀਦਾ, ਤਾਂ ਹੀ ਕੋਈ ਸੁਧਾਰ ਹੋਊ, ਨਹੀਂ ਤਾਂ ਨਹੀਂ ਹੋ ਸਕਦਾ।
ਇੱਕ ਤੁਹਾਡੇ ਵੱਲੋਂ ਹੋਰ ਵੀ ਮੈਡਮ
ਇੱਕ ਅਸੀਂ ਇਹ ਦਿੱਤਾ ਹੈ ਜੀ ਕਿ ਇੱਥੇ ਲੁਧਿਆਣੇ ਦੇ ਵਿੱਚ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਸ਼ੁਰੂ ਹੋ ਗਈਆਂ ਨੇ। ਉਹ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਉਹਦੇ ਨਾਲ ਕੀ ਹੋ ਰਿਹਾ ਕਿ ਆਮ ਬੰਦੇ ਦਾ ਬਾਹਰ ਨਿਕਲਣਾ ਹੀ ਮੁਸ਼ਕਲ ਹੋ ਗਿਆ, ਦਹਿਸ਼ਤ ਪੈਦਾ ਹੋ ਰਹੀ ਹੈ।
ਦਹਿਸ਼ਤ ਪੈਦਾ ਹੋ ਰਹੀ ਹੈ।
ਰਾਤ ਦੇ ਟਾਈਮ ਕੀ, ਹੁਣ ਤਾਂ ਦਿਨ ਦੇ ਟਾਈਮ ਹੀ ਸ਼ੁਰੂ ਹੋ ਗਿਆ। ਉਹਨੂੰ ਨਕੇਲ ਪਾਉਣ ਦੇ ਲਈ ਰਿਕੁਐਸਟ ਕੀਤੀ ਹੈ। ਏਡੀਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ। ਦੇਖਦੇ ਹਾਂ ਜੀ ਆਉਣ ਵਾਲੇ ਵਕਤ 'ਚ ਕੀ ਹੁੰਦਾ।
ਮੈਮੋਰੰਡਮ ਦਿੱਤਾ ਗਿਆ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਅੱਜ ਲੁਧਿਆਣਾ D T B sale tax Ludhiana, income tax bar association Ludhiana, ਸਾਡੀ ਐਸੋਸੀਏਸ਼ਨ ਦੇ ਦੋਨੇ ਪ੍ਰੈਜ਼ੀਡੈਂਟ ਸ਼੍ਰੀ ਇੰਦਰ ਸੈਨ ਸ਼ਰਮਾ ਜੀ ਔਰ ਅਰੁਣ ਕਵਨ ਜੀ, ਸਾਰੀ ਬਾਰ ਨੇ ਇਕੱਠੇ ਹੋ ਕੇ ਅੱਜ ਡਿਪਟੀ ਕਮਿਸ਼ਨਰ ਨੂੰ ਇੱਕ ਗਿਆਪਨ ਦਿੱਤਾ ਹੈ ਕਿ ਜੋ ਹਾਲਾਤ ਦੇਸ਼ ਦੇ ਵੈਸਟ ਬੰਗਾਲ ਦੇ ਵਿੱਚ ਹੋਏ ਹੈ, ਉਹ ਦੁਬਾਰਾ ਇਹੋ ਜਿਹੇ ਰਿਪੀਟ ਨਾ ਕਰਨ, ਕਿਉਂਕਿ ਦੁਨੀਆ ਦੇ ਵਿੱਚ ਜਿਹੜਾ ਕ੍ਰਾਈਮ ਹੈ ਉਹ ਹਰੇਕ ਅਲੱਗ-ਅਲੱਗ ਤਰ੍ਹਾਂ ਦਾ, ਪਰ ਜਿਹੜਾ ਹਿੰਦੁਸਤਾਨ ਦੇ ਵਿੱਚ ਵੈਸਟ ਬੰਗਾਲ ਦੇ ਵਿੱਚ ਜਿਹੜਾ ਕ੍ਰਾਈਮ ਹੋਇਆ, ਇਹਦੇ ਲਈ ਕੋਈ ਵਰਡਸ ਨਹੀਂ ਹੈਗੇ ਕਿ ਅਸੀਂ ਆਪਣੇ ਸ਼ਬਦਾਂ ਨਾਲ ਬਿਆਨ ਕਰ ਸਕੀਏ, ਕਿਉਂਕਿ ਉਹ ਸਾਡੀ ਬੇਟੀ ਸੀ। ਸਾਨੂੰ ਕੀ ਚਾਹੀਦਾ? ਅਸੀਂ ਕੀ ਸੋਚਦੇ ਹਾਂ ਸਮਾਜ ਦੇ ਵਿੱਚ ਵੀ ਅਸੀਂ ਆਪਣੇ ਬੱਚਿਆਂ ਨੂੰ, ਖਾਸ ਕਰਕੇ ਬੋਆਏਜ਼ ਨੂੰ, ਆਪਾਂ ਆਪਣੇ ਮੁੰਡਿਆਂ ਨੂੰ, ਆਪਣੇ ਭਰਾਵਾਂ ਨੂੰ ਪੜ੍ਹਾਈਏ, ਬੱਚਿਆਂ ਨੂੰ ਐਜੂਕੇਸ਼ਨ ਦਈਏ ਵੀ ਕਿਸ ਤਰ੍ਹਾਂ ਸਮਾਜ ਦੇ ਵਿੱਚ ਵਿਚਰਿਆ ਜਾਂਦਾ, ਕਿਸ ਤਰ੍ਹਾਂ ਸਮਾਜ ਦੇ ਵਿੱਚ ਧੀਆਂ ਭੈਣਾਂ ਨਾਲ ਆਚਾਰ ਵਿਹਾਰ ਕੀਤਾ ਜਾਂਦਾ। ਜਿਵੇਂ ਸੁਪਰੀਮ ਕੋਰਟ ਨੇ ਬੜਾ ਸਖਤ ਸੰਗਿਆਨ ਲਿੱਤਾ, ਇਸੇ ਤਰ੍ਹਾਂ ਅੱਜ ਸਾਡੀਆਂ ਦੋਨੇ ਬਾਰਾਂ D T B sale tax income tax ਇਹੀ ਗਿਆਪਨ ਦੇ ਕੇ ਆਏ ਹੈ ਕਿ law must be amended. Law ਹੀ, ਕਾਨੂੰਨ ਹੀ ਕੁਛ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਹੈ ਜਿਹੜੇ ਫੋਰਨ ਕੰਟਰੀਜ਼ ਦੇ ਵਿੱਚ ਇੰਪਲੀਮੈਂਟ ਹੁੰਦੇ ਹੈ। If anybody commits any crime of this kind, ਇਹੋ ਜਿਹੀ ਪਨਿਸ਼ਮੈਂਟ ਹੋਣੀ ਚਾਹੀਦੀ ਹੈ ਕਿ ਅਗਲਾ ਬੰਦਾ ਸੋਚ ਕੇ ਵੀ ਰਾਤ ਨੂੰ ਉਹਨੂੰ ਨੀਂਦ ਨਾ ਆਵੇ। So we are with the bar. ਸਾਨੂੰ ਬਾਰ ਦੇ ਨਾਲ ਅਸੀਂ ਗਏ ਹਾਂ। ਅਸੀਂ ਚਾਰ ਸੌ ਸਟਰੈਂਥ ਆ ਸਾਡੀ ਸਾਰੀ, ਅੱਜ ਡੀ ਸਾਹਿਬ ਨੂੰ ਮਿਲ ਕੇ ਆਏ ਆ। We hope for the best ਕਿ ਜਸਟਿਸ ਇਸ ਗੁੜੀਆ ਨੂੰ, ਸਾਰੇ ਦੇਸ਼ ਨੂੰ, ਔਰ ਖਾਸ ਕਰਕੇ ਜੋ ਵੈਸਟ ਬੰਗਾਲ ਦੇ ਵਿੱਚ ਤੁਸੀਂ ਦੇਖੋ ਨਾ ਕਿੱਡਾ ਵੱਡਾ ਕ੍ਰਾਈਮ ਹੈ ਕਿ ਐਫ ਆਈ ਆਰ ਹੀ ਨਹੀਂ ਹੋਈ। ਦੇਖੋ ਕਿੱਡੀ ਵੱਡੀ ਗੱਲ ਹੈ ਵੀ ਜਿਸ ਬੱਚੇ ਨਾਲ ਹੋਇਆ, ਉਹਦੇ ਮਾਂ-ਬਾਪ ਨੂੰ ਤਿੰਨ ਘੰਟੇ ਮਿਲਣ ਹੀ ਨਹੀਂ ਦਿੱਤਾ ਗਿਆ। ਸੋ ਕਿਤੇ ਨਾ ਕਿਤੇ ਵੈਸਟ ਬੰਗਾਲ ਗੌਰਮੈਂਟ ਦੀ ਜਿਹੜੀ ਨਲਾਇਕੀ ਉਹ ਸਾਹਮਣੇ ਆਈ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸਰਕਾਰਾਂ ਨੂੰ ਜਾਗਰੂਕ ਹੋ ਕੇ ਆਪਣੀ ਧੀਆਂ ਭੈਣਾਂ ਦੀ ਇੱਜ਼ਤ ਬਚਾਉਣੀ ਚਾਹੀਦੀ।